ਬੜੇ ਵੱਡੇ ਭਾਗ ਹੋਇਆ ਕਰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਪਰਮੇਸ਼ਰ ਦੇ ਸਿੰਘਾਂ ਦੇ ਜਾਂ ਸਾਧੂਆਂ ਸੰਤਾਂ ਦੇ ਦਰਸ਼ਨ ਸੁਪਨੇ ਵਿੱਚ ਹੁੰਦੇ ਨੇ ਜਾਂ ਪ੍ਰਤੱਖ ਹੁੰਦੇ ਨੇ। ਕਿਉਂਕਿ ਜਿਹੜਾ ਦਰਸ਼ਨ ਹੋਇਆ ਕਰਦਾ, ਚਾਹੇ ਸੁਪਨੇ ਵਿੱਚ ਹੋਵੇ, ਜਿਵੇਂ ਵੀ ਹੋਵੇ, ਉਹ ਕਈ ਜਨਮਾਂ ਦੇ ਜਿਹੜੇ ਕਸ਼ਟ ਨੇ ਉਹਨਾਂ ਨੂੰ ਨਾਸ਼ ਕਰ ਦਿੰਦਾ। ਐਸਾ ਪ੍ਰਤਾਪ ਹੋਇਆ ਕਰਦਾ ਹੈ ਮਹਾਂਪੁਰਖਾਂ ਦੇ ਦਰਸ਼ਨ ਦੇ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੇ ਵਿੱਚ। ਇੱਕ ਗੁਰਮੁਖ ਵੀਰ, ਉਹਨੇ ਆਪਣੀ ਵਾਰਤਾ ਦੱਸੀ, ਕਹਿੰਦਾ ਕਿ ਮੈਂ ਅੰਮ੍ਰਿਤ ਛੋਟਿਆਂ ਹੁੰਦਿਆਂ ਹੀ ਛਕ ਲਿਆ ਸੀ, ਬਾਣੀ ਦਾ ਅਭਿਆਸੀ ਸੀ, ਨਿਤਨੇਮੀ ਸੀ, ਤੇ ਐਵੇਂ ਕਰਦਿਆਂ ਕਰਦਿਆਂ ਕਈ ਵਾਰ ਮੈਂ ਚਲੀਸੇ ਕੱਟੇ, ਪਾਠ ਕੀਤੇ, ਬੜਾ ਕੁਛ ਤੱਕਿਆ, ਬੜਾ ਕੁਛ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਵਿਖਾਇਆ। ਗਿਆਨ ਮਹਾਰਾਜ ਜੀ ਨੇ ਦੱਸਿਆ, ਜਿਹੜੇ ਖੰਡਾਂ ਬ੍ਰਹਮੰਡਾਂ ਦੇ ਰਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਵਿਖਾਉਣਾ ਕੀਤੇ। ਬੜਾ ਕੁਛ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਾਣੀ ਕੋਲੋਂ ਲਿਆ। ਮੈਨੂੰ ਪੈਸਾ ਚਾਹੀਦਾ ਸੀ, ਮੈਂ ਸਤਿਗੁਰੂ ਅਗਾੜੀ ਅਰਦਾਸ ਕਰ ਦੇਣੀ, ਬਾਣੀ ਪੜ੍ਹਨੀ, ਮੈਨੂੰ ਉਹ ਮਿਲ ਜਾਣਾ। ਮੈਨੂੰ ਕਿਸੇ ਕਾਰਜ ਵਿੱਚ ਸਫਲਤਾ ਚਾਹੀਦੀ ਸੀ, ਮੈਂ ਉਹ ਅਰਦਾਸ ਕਰਨੀ, ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਦੇ ਦੇਣੀ। ਐਵੇਂ ਹੋ ਗਿਆ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹਰ ਕੋਈ ਗੱਲ ਜਿਹੜੀ ਮੰਨਣ ਲੱਗ ਪਏ ਸੀ। ਸਤਿਗੁਰੂ ਸੇਵਕ ਦੀ ਹਮੇਸ਼ਾ ਹੀ ਮੰਨਦੇ ਨੇ। ਸੋ ਐਵੇਂ ਗੁਰੂ ਮਹਾਰਾਜ ਦੀ ਕਿਰਪਾ ਕਹਿੰਦੇ ਹੋਈ ਤੇ ਮੈਨੂੰ ਪਤਾ ਲੱਗਾ ਵੀ ਚੌਪਹਿਰਾ ਸਾਹਿਬ ਇੱਕ ਹੁੰਦਾ ਹੈ। ਪਰ ਮੇਰੇ ਮਨ ਦੇ ਵਿੱਚ ਨਾ ਉਲਟ ਖਿਆਲ ਸੀਗੇ, ਵਿਚਾਰ ਸੀਗੇ। ਮੈਂ ਸੋਚਦਾ ਸੀ ਇਹ ਇਹ ਨਵੀਂ ਕੋਈ ਇਹਨਾਂ ਨੇ ਕਹਾਣੀ ਘੜਤੀ ਘੜੀ ਹੈ, ਪਹਿਲਾਂ ਤਾਂ ਕੋਈ ਸੁਣਿਆ ਨਹੀਂ ਚੁਪਹਿਰੇ ਹੁੰਦੇ ਜਾਂ ਇਤਿਹਾਸ ਦੇ ਵਿੱਚ ਜਾਂ ਇੱਦਾਂ ਵੀ ਕਿਤੇ ਦਰਜ ਲਿਖਿਆ ਵੇਖਿਆ ਨਹੀਂ। ਤੇ ਮੇਰੇ ਮਨ ਦੇ ਵਿੱਚ ਇਹ ਆਉਂਦੇ ਸੀ ਵੀ ਇਹ ਲੋਕ ਪਖੰਡ ਕਰਦੇ ਨੇ, ਐਵੇਂ ਲੋਕਾਂ ਨੂੰ ਠੱਗਣ ਵਾਸਤੇ ਬਣਾਇਆ ਹੋਇਆ ਸਿਸਟਮ, ਗੋਲਕਾਂ ਭਰਨ ਦੇ ਵਾਸਤੇ। ਕਹਿੰਦਾ ਐਵੇਂ ਦੀ ਮੇਰੇ ਮਨ ਦੇ ਵਿੱਚ ਵਿਚਾਰਧਾਰਾ ਜਿਹੀ ਰਹਿ ਗਈ, ਤਰਕ ਜਿਹਾ ਰਹਿ ਗਿਆ। ਤੇ ਕਹਿੰਦੇ ਜਿਵੇਂ ਜਿਵੇਂ ਤਰਕ ਜਿਹਾ ਆਉਣਾ ਸ਼ੁਰੂ ਹੋ ਗਿਆ, ਉਵੇਂ ਉਵੇਂ ਕਈ ਚੀਜ਼ਾਂ ਮੇਰੇ ਕੋਲੋਂ ਗਵਾਚਣੀਆਂ ਸ਼ੁਰੂ ਹੋ ਗਈਆਂ, ਵੀ ਮੈਨੂੰ ਮਿਲਦੀਆਂ ਨਹੀਂ ਸੀ ਉਹ ਚੀਜ਼ਾਂ। ਜਿੰਨਾ ਵੀ ਪਰਮੇਸ਼ਰ ਦੇ ਕੋਲ ਹੋਈਏ, ਜਦੋਂ ਤਰਕ ਆ ਜਾਵੇ ਫਿਰ ਉਹਦੇ ਵਿੱਥ ਪੈ ਜਾਂਦੀ ਹੈ। ਕਹਿੰਦੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਚੌਪਹਿਰਾ ਸਾਹਿਬ ਐਵੇਂ ਹੁੰਦਾ ਯਾਰ। ਤੇ ਫਿਰ ਮੇਰੇ ਮਨ ਦੇ ਵਿੱਚ ਸੋਚਿਆ ਵੀ ਮੈਂ ਇੰਨਾ ਕੁਛ ਕਰਕੇ ਵੇਖਿਆ, ਪ੍ਰੈਕਟ ਪ੍ਰੈਕਟੀਕਲ ਕਰਕੇ ਦੇਖਿਆ, ਕਿਉਂ ਨਾ ਚੌਪਹਿਰਾ ਸਾਹਿਬ ਵਿੱਚ ਜਾ ਕੇ ਇਹ ਵੀ ਕਰਕੇ ਦੇਖਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਦੱਸਣਗੇ। ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਤਰਕ ਕੀਤਾ, ਉਹਦੇ ਵਾਸਤੇ ਮੈਨੂੰ ਮਾਫੀ ਚਾਹੁੰਦਾ ਮੈਂ, ਪਰ ਮੇਰਾ ਮਹਾਰਾਜ ਜੀ ਇਹ ਜਿਹੜਾ ਤਰਕ ਹੈ ਤੁਸੀਂ ਕੱਢਣਾ ਕਰੋ ਵੀ ਮੈਂ ਚੌਪਹਿਰਾ ਸਾਹਿਬ ਵਿੱਚ ਆਊਂਗਾ, ਮੈਨੂੰ ਕੁਛ ਨਾ ਕੁਛ ਪ੍ਰਤੱਖ ਵਿਖਾਓ ਜੀ। ਕਹਿੰਦਾ ਮੈਂ ਚੌਪਹਿਰਾ ਸਾਹਿਬ ਵਿੱਚ ਆਉਣ ਲੱਗ ਪਿਆ। ਇੱਕ ਚੌਪਹਿਰਾ ਸਾਹਿਬ ਕੱਟ ਕੇ ਗਿਆ, ਵੇਖਿਆ ਕਿੱਦਾਂ ਸੰਗਤਾਂ ਕੱਟਦੀਆਂ। ਫਿਰ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਯਾਰ ਮਾੜਾ ਕਿਉਂ ਕਹਿੰਦੇ ਆ, ਪੜ੍ਹਦੇ ਤਾਂ ਬਾਣੀ ਆ, ਸੰਗਤ ਰੂਪ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਵੀ ਨੇ, ਜਿਹੜਾ ਸੰਗਤ ਵਿੱਚ ਬਹਿ ਕੇ ਜਪਦਾ ਹੈ ਉਹ ਵਧੇਰੇ ਫਲ ਹੋਇਆ ਕਰਦਾ ਉਸ ਚੀਜ਼ ਦਾ।
ਕੱਲਾ ਜਪੂਗਾ ਤੇ ਉਹ ਕਹਿੰਦੇ ਹੁੰਦੇ, ਇੱਕ ਪ੍ਰਮਾਣ ਦਿੰਦੇ ਹੁੰਦੇ ਕਿ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਕਿਆਰੇ ਭਰਨੇ, ਤੇ ਸੰਗਤ ਵਿੱਚ ਹੋਊਗਾ ਤੇ ਨਹਿਰਾਂ ਦਾ ਨੱਕਾ ਖੋਲ੍ਹ ਦੇਣਾ ਇੱਕੋ ਵਾਰੀ। ਹੁਣ ਨਹਿਰ ਦੇ ਪਾਣੀ ਨੇ ਕਿੰਨੀ ਜਲਦੀ ਕਿਆਰੇ ਭਰਨੇ ਨੇ ਤੇ ਖੂਹ ਦੇ ਪਾਣੀ ਨੇ ਕਿੰਨੀ ਲੇਟ ਭਰਦੇ ਨੇ। ਇੱਦਾਂ ਇਹ ਇਕੱਲਿਆਂ ਜਪਣ ਦਾ ਤੇ ਸੰਗਤ ਵਿੱਚ ਜਪਣ ਦਾ ਫਲ ਮੰਨਿਆ ਜਾਂਦਾ। ਕਹਿੰਦੇ ਮੇਰੇ ਮਨ 'ਚ ਦੋ ਵਾਰੀ ਦੋ ਚੁਪਹਿਰੇ ਕੱਟੇ, ਤੀਜੇ ਚੁਪਹਿਰੇ ਦੇ ਵਿੱਚ ਫੇਰ ਮੈਂ ਮੇਰੇ ਮਨ ਦੇ ਵਿੱਚ ਉਹੀ ਤਰਕ, ਮੈਂ ਅਰਦਾਸ ਕਰਤੀ, ਮੈਂ ਕਿਹਾ ਸਤਿਗੁਰੂ ਜੀ, ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੇ ਤੁਸੀਂ ਹੈਗੇ ਹੋ ਤੇ ਮੇਰਾ ਤਰਕ ਕੱਢੋ, ਨਹੀਂ ਤੇ ਮੈਂ ਅਗਲੀ ਵਾਰੀ ਨਹੀਂ ਆਉਣਾ, ਫੇਰ ਮੈਂ ਸਮਝੂੰਗਾ ਵੀ ਐਵੇਂ ਲੋਕੀ ਲੱਗੇ ਆ। ਕਹਿੰਦਾ ਐਸੀ ਤਰਕ ਬੁੱਧੀ ਜੀ ਬਣ ਗਈ, ਆਪਣੇ ਆਪ ਇਹੋ ਜਿਹੇ ਖਿਆਲ ਆਈ ਜਾਣ ਅੰਦਰ। ਕਹਿੰਦੇ ਮੈਂ ਜੇ ਅਰਦਾਸ ਕਰਕੇ ਚੌਪਹਿਰਾ ਸਾਹਿਬ ਵਿੱਚ ਬੈਠਾ ਸੀਗਾ ਤੇ ਪੰਜਵਾਂ ਜਪਜੀ ਸਾਹਿਬ ਦਾ ਚੱਲਦਾ ਸੀ, ਜਦੋਂ ਪਹਿਲੇ ਪੰਜ ਜਪਜੀ ਸਾਹਿਬ ਪੜ੍ਹਦੇ ਨੇ, ਉਹ ਪੰਜਵਾਂ ਜਪਜੀ ਸਾਹਿਬ ਚੱਲਦਾ ਸੀ। ਕਹਿੰਦੇ ਐਸਾ ਲਿਸ਼ਕਾਰਾ ਗੁਰਦੁਆਰਾ ਸਾਹਿਬ ਦੇ ਅੰਦਰੋਂ ਪਿਆ ਮੈਨੂੰ ਕਿ ਮੈਂ ਬੇਹੋਸ਼ ਹੋ ਗਿਆ। ਖੜਾ ਸੀ, ਖੜ੍ਹ ਕੇ ਬਾਣੀ ਪੜ੍ਹਦਾ ਸੀ, ਪੋਥੀ ਸਾਹਿਬ ਮੇਰੇ ਹੱਥ 'ਚ ਸੀ। ਐਸਾ ਲਿਸ਼ਕਾਰਾ ਅੰਦਰੋਂ ਕਹਿੰਦੇ ਪਿਆ, ਐਸੀ ਚਮਕ ਮੇਰੇ ਮੱਥੇ ਵਿੱਚ ਆ ਵੱਜੀ ਕਿ ਮੈਂ ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ। ਮੈਨੂੰ ਆਸੇ-ਪਾਸੇ ਦੀਆਂ ਸੰਗਤਾਂ ਨੇ ਚੱਕਿਆ, ਸੇਵਾਦਾਰਾਂ ਨੇ ਚੱਕਿਆ ਹੋਊਗਾ, ਮੈਨੂੰ ਲੈ ਕੇ ਗਏ, ਮੇਰੀਆਂ ਤਲੀਆਂ ਝੱਸੀਆਂ ਵੀ ਗਰਮੀ ਸ਼ਾਇਦ ਜ਼ਿਆਦਾ ਹੋਵੇ ਤਾਂ ਕਰਕੇ ਮੈਂ ਡਿੱਗ ਪਿਆ ਹੋਵਾਂ, ਨਹੀਂ ਉਹ ਲੈ ਕੇ ਗਏ। ਮੈਨੂੰ ਕਾਫੀ ਟਾਈਮ ਬਾਅਦ ਹੋਸ਼ ਆਈ ਤੇ ਉਹਨਾਂ ਨੇ ਮੈਨੂੰ ਜਲ ਪਾਣੀ ਛਕਾਇਆ ਤੇ ਮੈਨੂੰ ਉਹ ਪੁੱਛਦੇ ਨੇ ਵੀ ਕੀ ਗੱਲ ਹੋਈ, ਕੀ ਹੋਇਆ ਤੈਨੂੰ, ਵੀ ਗਰਮੀ ਕਰਕੇ ਡਿੱਗ ਪਿਆ। ਕਹਿੰਦਾ ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਮੇਰੇ ਨਾਲ ਕੀ ਹੋਇਆ। ਕਹਿੰਦੇ ਉਹ ਜਿਹੜੀ ਲਸ਼ਕੋਰ ਮੇਰੇ ਮੱਥੇ ਵਿੱਚ ਵੱਜੀ, ਉਹਦੇ ਵਿੱਚ ਇੱਕ ਆਵਾਜ਼ ਮੇਰੇ ਕੰਨੀਂ ਪਿਆ ਵੀ ਤਰਕ ਦੀ ਕਦੇ ਗੁਰੂ ਘਰਾਂ ਦੇ ਵਿੱਚ ਥਾਂ ਨਹੀਂ ਹੋਇਆ ਕਰਦੀ, ਤਰਕ ਧਰਮ ਦੇ ਵਿੱਚ ਥਾਂ ਨਹੀਂ ਰੱਖਦਾ। ਤੇ ਕਹਿੰਦੇ ਉਸ ਉਹ ਸਿੰਘ ਕਹਿੰਦਾ ਵੀ ਉਸ ਦਿਨ ਮੈਂ ਅਰਦਾਸ ਕੀਤੀ ਕਿ ਬਾਬਾ ਜੀ ਵੀ ਮੈਂ ਕਦੇ ਚੌਪਹਿਰਾ ਸਾਹਿਬ ਨਹੀਂ ਛੱਡੂੰਗਾ, ਕਦੇ ਸੰਗਤ ਦੇ ਕੀਤੇ ਤੇ ਤਰਕ ਨਹੀਂ ਕਰੂੰਗਾ। ਕਹਿੰਦੇ ਇੱਦਾਂ ਮੈਂ ਚੌਪਹਿਰਾ ਸਾਹਿਬ ਕੱਟਦਾ ਰਿਹਾ। ਕਹਿੰਦਾ ਦੋ ਸਾਲ ਲਗਾਤਾਰ ਮੈਂ ਚੁਪਹਿਰਾ ਕੱਟਿਆ। ਦੋਵਾਂ ਸਾਲਾਂ ਬਾਅਦ ਮੈਨੂੰ ਸੰਗਤ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਹੋਏ, ਸੰਗਤ ਰੂਪ ਵਿੱਚ, ਸੰਗਤ ਵਿੱਚ ਖੜ੍ਹਿਆਂ ਦੇ ਬਾਬਾ ਦੀਪ ਸਿੰਘ ਸਰੂਪ, ਸ਼ਹੀਦਾਂ ਸਿੰਘਾਂ ਦੇ ਸਰੂਪ, ਪੰਜ ਸ਼ਹੀਦ ਸਿੰਘ ਦਰਸ਼ਨ ਹੋਏ ਉਹਨਾਂ ਦੇ ਸੰਗਤ ਦੇ ਨੂੰ ਪੱਖਾ ਝੱਲਦੇ ਹੋਏ, ਸੰਗਤ ਦੀ ਸੇਵਾ ਕਰਦਿਆਂ ਹੋਇਆਂ। ਐਸੀ ਮਹਾਰਾਜ ਦੀ ਕਿਰਪਾ ਕਹਿੰਦੇ ਮੈਂ ਅੱਖਾਂ ਨਾਲ ਤੱਕੀ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰਾ ਤਰਕ ਕੱਢ ਕੇ ਮੈਨੂੰ ਨਿਹਾਲ ਕਰ ਛੱਡਿਆ। ਸੋ ਖਾਲਸਾ ਜੀ, ਇਹ ਸ਼ਹੀਦ ਸਿੰਘ ਨੇ ਇਹ ਕੱਢੜੇ ਹੋਇਆ ਕਰਦੇ, ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਦਿਆਲ ਹੋਇਆ ਕਰਦੇ। ਇੱਕ ਮੁਸਲਾ ਸੀ ਤੇ ਕੋਈ ਮਾੜੀ ਹਰਕਤ ਉਹਨੇ ਕੀਤੀ ਸੀ ਤੇ ਉਹ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਕਿਹਾ ਕਿ ਜਾ ਭੱਜ ਜਾ ਇੱਥੋਂ, ਦੂਰ ਹੋ ਜਾ, ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਉਹਦੀ ਬਾਂਹ ਫੜ ਲਈ ਤੇ ਕਹਿੰਦੇ ਸਤਿਗੁਰੂ ਏਦਾਂ ਕਿੱਦਾਂ ਦੂਰ ਹੋ ਜੇ, ਜਿੰਨਾ ਚਿਰ ਸਾਡੇ ਹੱਥ ਹੌਲੇ ਨਹੀਂ ਹੁੰਦੇ ਅਸੀਂ ਇਹਨੂੰ ਜਾਣ ਨਹੀਂ ਦੇਣਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਪੰਜ ਸੱਤ ਮੁੱਕੀਆਂ ਉਹਦੇ ਮਾਰੀਆਂ ਤੇ ਫੇਰ ਘੱਲਿਆ। ਸੋ ਇਹ ਕਹਿਣ ਦਾ ਭਾਵ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਨੇ, ਜਿਹੜੇ ਸ਼ਹੀਦ ਸਿੰਘ ਨੇ ਇਹ ਕਰੜੇ ਹੋਇਆ ਕਰਦੇ ਨੇ। ਇਹਨਾਂ ਨਾਲ ਜਿਹੜਾ ਪ੍ਰੇਮ ਪਾ ਲਵੇ ਉਹਨਾਂ ਨੂੰ ਬੜਾ ਸੁੱਖ ਦਿੰਦੇ, ਬੜਾ ਪ੍ਰੇਮ ਕਰਦੇ, ਬੜੇ ਸ਼ਾਂਤ ਨੇ। ਪਰ ਜਿਹੜਾ ਕੋਈ ਤਰਕ ਕਰ ਲੇ ਜਾਂ ਮਾੜਾ ਬੋਲਦੇ, ਉਹਨਾਂ ਲਈ ਇਹ ਇਹਨਾਂ ਦੇ ਸਾਹਮਣੇ ਦੁਰਗਾ ਵੀ ਕੁਛ ਨਹੀਂ। ਕਿਉਂ? ਕਿਉਂਕਿ ਅਗਸਤ ਮੁਨੀ ਨੇ ਕਿਹਾ ਸੀ ਵੀ ਦੁਰਗਾ, ਜਦੋਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨਿਰੰਕਾਰ ਨੇ ਆਪਣਾ ਖਾਲਸਾ ਭੇਜਿਆ, ਉਹ ਤੇਰੇ ਰੂਪ ਤੋਂ ਵੀ ਭਿਆਨਕ ਹੋਵੇਗਾ। ਤੇ ਸੱਚ ਹੈ, ਜਦੋਂ ਖਾਲਸਾ ਜੰਗੇ ਚੜ੍ਹਦਾ ਤੇ ਕਾਲ ਦਾ ਰੂਪ ਹੋਇਆ ਕਰਦਾ। ਬਾਬਾ ਦੀਪ ਸਿੰਘ ਸਾਹਿਬ ਜੀ ਦੇਖ ਲਓ, ਜਦੋਂ ਸ਼ਾਂਤ ਨੇ ਪੋਥੀਆਂ ਲਿਖੀਆਂ, ਬਾਣੀ ਰਚੀ, ਬੱਚਿਆਂ ਨੂੰ ਪੜ੍ਹਾਇਆ, ਬੜਾ ਲਾਡ ਲਡਾਉਂਦੇ ਨੇ ਛੋਟੇ ਛੋਟੇ ਬੱਚਿਆਂ ਨੂੰ, ਪਰ ਜਦੋਂ ਜੰਗ ਦੀ ਵਾਰੀ ਆਈ, ਸੀਸ ਲੱਥਾ ਤੇ ਕਾਲ ਦੀ ਤਰ੍ਹਾਂ ਮੁਗਲਾਂ ਦੇ ਉੱਤੇ ਢਹਿ ਪਏ ਸੀ। ਸੋ ਸਿੱਖ ਸੱਚੇ ਪਾਤਸ਼ਾਹ ਮਹਾਰਾਜ ਦੇ ਐਸੀ ਚੜ੍ਹਦੀ ਕਲਾ ਵਾਲੇ ਨੇ। ਸੋ ਸ਼ਰਧਾ ਰੱਖੋ, ਪ੍ਰੇਮ ਰੱਖੋ, ਸਾਰਾ ਕੁਛ ਉਹਨਾਂ ਦੇ ਘਰੋਂ ਮਿਲਦਾ ਹੈ। ਪ੍ਰੇਮ ਰੱਖੋ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ, ਬਾਬਾ ਨੋਧ ਸਿੰਘ ਸਾਹਿਬ ਜੀ, ਬਾਬਾ ਜੀਵਨ ਸਿੰਘ ਸਾਹਿਬ ਜੀ ਵਰਗੇ, ਬਾਬਾ ਉਦੇ ਸਿੰਘ ਸਾਹਿਬ ਵਰਗੇ ਸ਼ਹੀਦ ਸਿੰਘ, ਇਹ ਚੜ੍ਹਦੀਆਂ ਕਲਾਂ ਵਾਲੀਆਂ ਫੌਜਾਂ, ਭਾਈ ਸਾਹਿਬ ਭਾਈ ਤਾਰੂ ਸਿੰਘ ਸਾਹਿਬ ਖੋਪਰ ਲੋਹਾਲੇ, ਇਹ ਸ਼ਹੀਦ ਬੜੇ ਕਰੜੇ ਨੇ। ਜੋ ਚਾਹੋ, ਜੋ ਮੰਗੋ ਇਹਨਾਂ ਸਿੱਖਾਂ ਦੇ ਕੋਲੋਂ ਤੁਹਾਨੂੰ ਜ਼ਰੂਰ ਮਿਲੇਗਾ, ਪਰ ਕਦੇ ਤਰਕ ਨਾ ਕਰੋ, ਪ੍ਰੇਮ ਰੱਖੋ, ਸ਼ਰਧਾ ਰੱਖੋ। ਸਾਰੇ ਸ਼ਹੀਦ ਸਿੰਘ ਦਰਸ਼ਨ ਦੇਣ ਵਾਲੇ ਨੇ, ਜੇ ਸ਼ਰਧਾ ਹੋਵੇ, ਜੇ ਪ੍ਰੇਮ ਹੋਵੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।